सीएम साहब माननीय डीजीपी साहब श्री गौरव यादव आईपीएस ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਕਿ ਪੰਜਾਬ ਵਿੱਚ ਉਹਨਾਂ ਦੇ ਸ਼ਬਦਾਂ ਜਿਖੋਂ وارਨ ਡਰੱਗਸ ਜੋ ਕਿ جاری ਮੁਹਿੰਮ ਜਾਰੀ ਹੈ ਇਹਦੀ ਲੜੀਵਾਰ ਇਹਨੂੰ ਅੱਗੇ ਲਿਜਾਣਦੇ ਹੋਏ ਐਸਐਸਪੀ ਗੁਰਦਾਸਪੁਰ श्री आदित्य जी ਦੀ ਰਹਿਨਮਈ ਹੇਠ ਗੁਰਦਾਸਪੁਰ ਪੁਲਿਸ ਨੂੰ ਦੋ ਵੱਖ-ਵੱਖ ਮਕਦਮਿਆਂ 'ਚ ਸਫਲਤਾ ਹਾਸਲ ਹੋਈ ਹੈ ਇਹਦੇ ਵਿੱਚ ਸਪੈਸ਼ਲ ਟੀਮ ਦੇ ਇੰਚਾਰਜ ਗੁਰਵਿੰਦਰ ਸਿੰਘ ਐਸ ਐਚਓ ਦਿਨਨਗਰ ਅਮਰਿਤਪਾਲ ਜੀ ਐਸ ਐਚਓ ਪੁਰਾਣਾ ਸ਼ਾਲਾ ਮੋਨ ਲਾਲ ਜੀ ਤੇ ਇਹਨਾਂ ਦੀ ਟੀਮ ਸਾਡੇ ਆਈਓ ਸਹਿਬਾਨ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾ ਮੁਕੱਦਮਾ ਪੀ ਐਸ ਦਿਨਨਗਰ ਚ ਦਰਜ ਹੋਇਆ ਜੀ ਐਫ ਆਈ ਆਰ ਨੰਬਰ 26 ਇਹਦੇ ਵਿੱਚ ਸੈਕਸ਼ਨ 18 ਐਂਡੀਪੀਐਸ ਐਕਟ 25 ਆਰਮਜ਼ ਐਕਟ ਲੱਗਿਆ ਤੇ ਅਵਿਨਾਸ਼ ਸਿੰਘ ਤੇ ਹਰਸ਼ ਸੈਣੀ ਇਹ ਦੋਨੋਂ ਨਰੋਟ ਦੇ ਵਸਨੀਕ ਹੈ ਇਹਨਾਂ ਤੋਂ ਬਰਾਮਦਗੀ ਜਿਹੜੀ ਹੈ ਜੀ 32 ਬੋਰ ਪਿਸਟਲ 17 ਗ੍ਰਾਮ ਅਫੀਮ ਦੀ ਬਰਾਮਦਗੀ ਤੇ ਫਰਦਰ ਵੀ ਆਪਾਂ ਇਹਨਾਂ ਦਾ ਰਿਮਾਂਡ ਲਿਆ ਉਹਦੇ ਵਿੱਚੋਂ ਹੋਰ ਸਾਨੂੰ ਤੱਥ ਨਵੇਂ ਤੱਥ ਲੱਭੇ ਤੇ ਹੋਰ ਸਾਨੂੰ ਰਿਕਵਰੀ ਅਫੀਮ ਦੀ ਵੀ ਹੋਈ ਹੈ ਜੀ ਦੂਸਰਾ ਜਿਹੜਾ ਮੁਕੱਦਮਾ ਹੈ ਉਹ ਐਫ ਆਈ ਆਰ ਨੰਬਰ 12 ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦਾ ਇਹਦੇ ਵਿੱਚ ਸੈਕਸ਼ਨ 15 18 27 ਐਂਡੀ ਪੀ ਐਸ ਐਕਟ ਲੱਗਾ ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਗੁਰਜੀਤ ਸਿੰਘ ਕਾਲਾ ਇਹ ਨਵਾਂ ਨੁਸ਼ਹਿਰਾ ਪੁਰਾਣੀ ਸ਼ਾਲੇ ਦਾ ਹੀ ਰਹਿਣ ਵਾਲਾ ਇਹਦੇ ਕੋਲੋਂ 100 ਗ੍ਰਾਮ ਫੀਮ 450 ਗ੍ਰਾਮ ਡੋਡੇ ਪੋਸਟ 3000 ਰੁਪਏ ਡਰਗ ਵਣੀ ਤੇ ਇਲੈਕਟ੍ਰੋਨਿਕ ਕੰਡਾ ਇਹਦੀ ਬਰਾਮਦਗੀ ਹੋਈ ਹੈ ਅਸੀਂ ਨਸ਼ਿਆ ਵਿਰੋਧ ਜਿਹੜੀ ਮੁਹਿੰਮ ਹੈ ਉਹਨੂੰ ਜਾਰੀ ਰੱਖਾਂਗੇ ਤੇ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਲਈ ਅਸੀਂ ਵਚਨਬੱਧ ਹਾਂ ਪਹਿਲੇ ਵਾਲਾ ਦੋਸ਼ੀ ਹੈ ਇਹ ਆਊਟ ਆਫ ਸਟੇਟ ਜਦੋਂ ਆਪਣਾ ਟਰੱਕ ਡਰਾਈਵਿੰਗ ਦਾ ਕੰਮ ਕਰਦਾ ਤਾਂ ਉਥੋਂ ਮੋਡਲੀ ਪੁੱਛ ਕੇ ਚੌਥੋਂ ਲੈ ਕੇ ਆਂਦਾ ਸੀ ਤੇ ਇੱਥੇ ਆ ਕੇ ਵੇਚਦਾ ਸੀ ਜਿਹੜਾ ਪਿਸਟਲ ਵਾਲਾ ਬੰਦਾ ਫੜਿਆ ਜੀ ਇਹਦੇ ਕੋਸਬੰਧ ਨਹੀਂ ਹੈ ਕਿਸੇ ਨਾਲ ਜਾਂ ਇਹ ਇਹਦੇ ਤੇ ਜੀ ਪਹਿਲਾ ਸਿਰਫ ਇੱਕ ਐਕਸਰਸਾਈਜ਼ ਦਾ ਪਰਚਾ ਇਹਦੇ ਤੇ ਇਹਦਾ ਖਾਜੇ ਤੱਕ ਕੋਈ ਮਿਸਲ ਜੀ ਕੋਈ ਸੰਬੰਧ ਨਹੀਂ ਹੈ ਕਿਸੇ ਗੈਂਗਸਟਰੇ ਕੋਈ ਉਦਦੇ ਕ੍ਰਾਈਮਨਲ ਆ ਲੋ ਦੱਸਿਆ ਨਹੀਂ ਐ ਪਿਸਟਲ ਕਿਸ ਪਰਪਸ ਲਈ ਲਈ ਹੈ ਪਿਸਟਲ ਜੀ ਇਹ ਕਿਉਂਕਿ ਨਸ਼ੇ ਦਾ ਵਪਾਰ ਕਰਦੇ ਆ ਤੇ ਆਪਣੀ ਸੁਰੱਖਿਆ ਲਈ ਜਾਂ ਡਰਾਉਣ ਵਾਸਤੇ ਉਸ ਵਾਸਤੇ ਇਹਨਾਂ ਨੇ ਪਿਸਟਲ ਜਿਹੜਾ ਟੂ ਕਿਰ ਕੀਤਾ ਹੋਇਆ ਹੈ ਸਰ ਕਿੰਨੀ ਕਿਦਰ ਤੋਂ ਇਹ ਇਸ ਕੰਮ ਦੇ ਵਿੱਚ ਲੱਗੇ ਹੋਏ ਆ ਏ ਜੀ ਇਹ ਅੱਗੇ ਹੁਣ ਪੁੱਛ ਗਏ ੱਚ ਹੀ ਆਏਗਾ ਕਿ ਕਿੰਨੀ ਕੁ ਦੇਰ ਤੋਂ ਪਹਿਲਾਂ ਇਹਨਾਂ ਦੇ ਪਿਛਲੇ ਪਰਚੇ ਸਿਰਫ ਇੱਕ ਐਕਸਰਸਾਈਜ਼ ਦਾ ਪਰਚਾ ਮੋਢ ਲਈ ਪੁੱਛ ਗਏ ਸਤੋ ਇਹੀ ਹੈ ਜੀ ਕਿ ਨਵੇਂ-ਨਵੇਂ ਇਸ ਧੰਦੇ ਚਾਏ ਸੀ ਬਟ ਛੇਤੀ ਫੜੇ ਗਏ ਉਮਰ ਦੇ ਹੋਲੇ ਨੇ ਜੀ ਕਿੰਨੇ ਕੇਜ ਇਹਨਾਂ ਦੇ ਦੋਨਾਂ ਦੇ ਉਮਰ ਦੇ ਹੋਲੇ ਹੈ ਜੀ ਇਹ ਇਹ 20 ਤੋਂ 30 ਸਾਲ ਦੇ ਨੌਜਵਾਨ ਨੇ ਜੀ